ോലി തൂ ബുക്കള മായ മോദോലി തുക്കള മായ മോദി വര മൂമ കേൾ നാ ਬੁਕੜ ਚੋ ਪੋਤੇ ਤੋਰ ਕੇ ਤੈਨੂੰ ਦੱਸ ਮਾਸਬਰ ਕਿਵੇਂ ਆਇਆ ਬੁਕੜ ਚੋ ਪੋਤੇ ਤੋਰ ਕੇ ਤੈਨੂੰ ਦੱਸ ਮਾਸਬਰ ਕਿਵੇਂ ਆਇਆ ਬੁਕੜ ਚੋ ਪੋਤੇ ਤੋ वेरि ले फड़ फते जोरा वरनू दिन तेरे करनु डाकारे लगे गे फते जोरावर पे गया मा डाका तेरे निके जहे फते ਪਤੇ ਦਾ ਜਕਰ ਹੋ ਲਾਇਆ ਬੁਕਲ ਚੋਂ ਪੋਤੇ ਤੋਰ ਕੇ ਤੈਨੂੰ ਦੱਸ ਮਸਬਰ ਕਿਵੇਂ ਆਇਆ ਬੁਕਲ ਚੋਂ ਪੋਤੇ ਤੋਰ ਕੇ ਤੈਨੂੰ ਦੱਸ ਮਸਬਰ ਕਿਵੇਂ ਆਇਆ ਬੁਕਲ ਚੋਪਤੇ ਤੋਰ ਕੇ ਆਣ ਬਾਰ ਬਾਰ ਦਿਲ ਚ ਖਿਆਲ ਮਾਂ ਜਦੋਂ ਲਾਲ ਬਾਰੇ ਪੁੱਛੂ ਤੇਰਾ ਲਾਲ ਮਾਂ ਆਣ ਬਾਰ ਬਾਰ ਦਿਲ ਚ ਖਿਆਲ ਮਾਂ ਜਦੋਂ ਲਾਲ ਬਾਰੇ ਪੁੱਛੂ ਤੇ ਦਸੇਂਗੀ ਕੀ ਮੋਹ ਬੋਲ ਕੇ ਪਾਪੀ ਗੰਗੂ ਨੇ ਕਹਿਰ ਕਿਉਂ ਕਮਾਇਆ ਬੁੱਕਲੇ ਵਿਚੋਂ ਪੋਤੇ ਤੋਰ ਕੇ ਤੈਨੂੰ ਦਸ ਮਾਸਬਰ ਕਿਵੇਂ ਆਇਆ ਬੁੱਕਲ ਚੋਂ ਪੋਤੇ ਤੋਰ ਕੇ ਤੈਨੂੰ ਦਸ ਮਾਸਬ ਕਲ ਚੋਪੋਤੇ ਤੋਰ ਕੇ ਤੇਰੇ ਆਲਣੇ ਦੇਤੀ ਲੇ ਅੱਜ ਟੁੱਟ ਗਏ ਪੈਰ ਕੰਡਿਆਂ ਨੇ ਪਾੜੇ ਤੇਰੇ ਪੁੱਤ ਦੇ ਤੇਰੇ ਆਲਣੇ ਦੇਤੀ ਲੇ ਅੱਜ ਟੁੱਟ ਗਏ ਪੈਰ ਕੰਡਿਆਂ ਨੇ ਪਾੜੇ ਤੇਰੇ ਪੁੱਤ ਦੇ ਮਖਮਲੀਛ ਜਾਵਾਲੇ ਨੇ ਕਿਵੇਂ ਟਿੰਡ ਦਾ ਸਰਾਨਾ ਹੋ ਲਾਇਆ ਬੁਕਲ ਚੋਂ ਪੋਤੇ ਤੋੜ ਕੇ ਤੈਨੂੰ ਦਸ ਮਾਸਬਰ ਕਿਵੇਂ ਆਇਆ ਬੁਕਲ ਚੋਂ ਪੋਤੇ ਤੋੜ ਕੇ ਤੈਨੂੰ ਦਸ ਮਾਸਬ ਭੁਕੜ ਚੋਪੋਤੇ ਤੋਰ ਕੇ ਪਤੀ ਤੋਰੀਆ ਤੂੰ ਪਹਿਲਾਂ ਦਿੱਲੀ ਵਾਲੇ ਨੂੰ ਕੀ ਵਿਲੇ ਮਾਤਾ ਐਨੇ ਦੁੱਖ ਚੱਲ ਤੂੰ ਪਤੀ ਤੋਰੀਆ ਤੂੰ ਪਹਿਲਾਂ ਦਿੱਲੀ ਵਾਲੇ ਨੂੰ ਕੀ ਵਿਲੇ ਮਾਤਾ ਐਨੇ ਦੁੱਖ ਚੱਲ ਤੂੰ ਰਵਿੰਦਰ ਕੰਡੂਰ ਲਿਖਦਾ ਹੁਣ ਜਾਂਦਾ ਨਹੀਂ ਕੋਈ ਮੈਂ ਤੇਰਾ ਗਾਇਆ ਬੁਕਲ ਚੋਂ ਪੋਤੇ ਤੋਰ ਕੇ ਦਸ ਮਾਸ ਬਰ ਕਿਸ ਤਣੂ ਮਾਇਆ ਬੁਕਲ ਚੋਂ ਪੋਤੇ ਤੋਰ ਕੇ ਦਸ ਮਾਸ ਬਰ ਮੈਂ ਤੇਨੂੰ ਆਇਆ ਬੁੱਕੜ ਚੋਂ ਪੋਤੇ ਤੋਰ ਕੇ